ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ, ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਥੋੜੇ ਦਿਨ ਪਹਿਲਾਂ। ਗੱਲ ਕੋਈ ਆਵੇ ਨਾ ਆਵੇ, ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਤੂੰ ਸਰਕਾਰ ਦਿੱਲੀ ਚ ਬੀਜੇਪੀ ਦੀ, ਇੱਥੇ ਉਹਨਾਂ ਦੀ ਹੈ। ਰਾਹਤ ਤੁਸੀਂ ਕੀ ਦੇ ਕੇ ਗਏ ਹੋ? ਥੋੜਾ ਜਿਹਾ ਨੁਕਸਾਨ ਹੋਇਆ ਸੀ, 1200 ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ। ਤੇ ਜਾ ਕੇ ਇੱਥੋਂ ਸ਼ਿਵਰਾਜ ਚੌਹਾਨ ਜੀ ਨੇ ਕਹਿਤਾ ਕਿ ਮਾਈਨਿੰਗ ਹੋ ਰਹੀ ਹੈ, ਇਸ ਲਈ ਨੁਕਸਾਨ ਹੈ। ਮਾਈਨਿੰਗ ਤਾਂ 11 ਸਾਲ ਦੀ ਹੋ ਰਹੀ ਹੈ, ਦੇਸ਼ ਦੇ ਪ੍ਰਧਾਨ ਮੰਤਰੀ 11 ਸਾਲ ਦੇ ਹੈ। ਇਸ ਕਰਕੇ ਮੈਂ ਜੀ ਆਇਆਂ ਕਹਿਣਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਪਰ ਮੈਂ ਇਹ ਬੇਨਤੀ ਕਰਾਂਗਾ ਕਿ ਦੇਸ਼ ਦੇ ਮਾਲਿਕ ਹੋ, ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਹੈ, ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ। ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ, ਸਾਨੂੰ ਕੁਝ ਨਹੀਂ ਮਿਲਿਆ। ਤੁਸੀਂ ਦੇਸ਼ ਦੇ ਮਾਲਕ ਹੋ, ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ। ਬਾਰਡਰ ਸਾਡਾ ਸਾਰਾ ਝੰਬਿਆ ਪਿਆ ਹੈ। ਇੱਥੋਂ ਫਿਰੋਜ਼ਪੁਰ, ਗੁਰਦਾਸਪੁਰ, ਫਾਜ਼ਿਲਕਾ, ਜਲਾਲਾਬਾਦ, 50,000 ਕਰੋੜ ਰੁਪਇਆ ਘੱਟੋ ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ, ਹਮੇਸ਼ਾ ਦੇ ਰਹੇ ਹੋ, ਤੁਸੀਂ ਆਪਦੀਆਂ ਅਲਾਇੰਸ ਜਿਹੜੀਆਂ ਆਂਧਰਾ ਨੂੰ ਦਿੱਤਾ, ਤੇ ਸਾਡੇ ਵਾਸਤੇ 50,000 ਘੱਟੋ ਘੱਟ, ਪਸ਼ੂ ਵਾਸਤੇ 50,000, ਜੇ ਕੈਜੂਅਲਟੀ ਹੋਈ ਹੈ ਬੰਦਾ 5 ਲੱਖ ਰੁਪਇਆ, ਮਕਾਨ ਢਹਿ ਗਿਆ 5 ਲੱਖ ਰੁਪਇਆ, ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ। ਕਿਤੇ ਨਾ ਹੋਵੇ ਜਾਇਜ਼ਾ ਲੈ ਕੇ 6800 ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ, ਉਹਦੇ ਨਾਲ ਸਾਡੇ ਮੱਲ੍ਹਮ ਨਹੀਂ ਲੱਗਣੀ। ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਤਪਰ ਹਾਂ, ਰੰਧਾਵਾ ਸਾਹਿਬ ਔਰ ਮੈਂ ਔਰ ਸਭ ਲੋਕ ਔਰ ਭੂਪੇਸ਼ ਬਘੇਲ ਜੀ। ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ, ਰਾਹੁਲ ਗਾਂਧੀ ਜੀ ਨੇ ਲਿਖਿਆ, ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਹੈ, ਸਾਰੀ ਕਾਂਗਰਸ ਨੂੰ ਜੁਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ। ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ। ਮੈਂ ਭੂਪੇਸ਼ ਬਘੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ, ਉਹਦੇ ਬਾਰੇ ਵੀ ਤੁਹਾਡੇ ਨਾਲ ਚਾਨਣ ਪਾਉਣ।